ਸਤਿ ਸ੍ਰੀ ਅਕਾਲ ਤੇ ਸਵਾਗਤ ਹੈ। ਕੈਨੇਡਾ ਦੀ ਇਮੀਗ੍ਰੇਸ਼ਨ ਕਹਾਣੀ ਲੱਗਦਾ ਇੱਕ ਨਵਾਂ ਮੋੜ ਲੈ ਰਹੀ ਹੈ।
ਹਾਂ ਜੀ, ਬਿਲਕੁਲ। ਸਾਲਾਂ ਤੱਕ ਤਾਂ ਫੋਕਸ ਸੀ ਨਵੇਂ ਲੋਕਾਂ ਨੂੰ ਖਿੱਚਣ ਤੇ, ਪਰ ਹੁਣ ਹੁਣ ਕਹਾਣੀ ਬਦਲ ਰਹੀ ਹੈ।
ਉਹੀ ਗੱਲ, ਅੱਜ ਦੀ ਸਾਡੀ ਗਹਿਰੀ ਪੜਚੋਲ ਇਸੇ ਬਦਲਾਅ ਤੇ ਹੈ ਕਿ ਕੈਨੇਡਾ ਹੁਣ ਬਾਹਰ ਦੇਖਣ ਦੀ ਬਜਾਏ ਆਪਣੇ ਅੰਦਰ ਮੌਜੂਦ ਹੁਨਰ ਤੇ ਕਿਵੇਂ ਦਾਅ ਲਗਾ ਰਿਹਾ ਹੈ।
ਤੇ ਸਾਡੇ ਕੋਲ ਜਿਹੜੀ ਜਾਣਕਾਰੀ ਹੈ, ਉਹ ਦੱਸਦੀ ਹੈ ਕਿ ਪਹਿਲੀ ਦਸੰਬਰ ਤੋਂ ਕੁਝ ਵੱਡੇ ਐਲਾਨ ਹੋਣ ਜਾ ਰਹੇ ਹਨ।
ਹਾਂ, ਤੇ ਸਾਡਾ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਕੀ ਬਦਲ ਰਿਹਾ ਹੈ, ਬਲਕਿ ਇਹ ਸਮਝਣਾ ਹੈ ਕਿ ਇਨ੍ਹਾਂ ਬਦਲਾਵਾਂ ਦਾ ਅਸਲ ਮਤਲਬ ਕੀ ਹੈ।
ਖਾਸ ਕਰਕੇ ਉਹਨਾਂ ਲੋਕਾਂ ਲਈ ਜੋ ਪਹਿਲਾਂ ਹੀ ਕੈਨੇਡਾ ਵਿੱਚ ਹਨ ਜਾਂ ਜਾਣ ਦੀ ਤਿਆਰੀ ਕਰ ਰਹੇ ਹਨ।
ਅੱਛਾ, ਚਲੋ ਇਸ ਨੂੰ ਖੋਲ੍ਹ ਕੇ ਦੇਖਦੇ ਹਾਂ। ਸਭ ਤੋਂ ਪਹਿਲੀ ਖਬਰ ਤਾਂ ਮੈਨੂੰ ਲੱਗਦਾ ਹੈ ਹਜ਼ਾਰਾਂ ਲੋਕਾਂ ਲਈ ਇੱਕ ਵੱਡੇ ਸੁੱਖ ਦੇ ਸਾਹ ਵਰਗੀ ਹੈ।
ਬਹੁਤ ਵੱਡਾ ਸੁੱਖ ਦਾ ਸਾਹ, ਖਾਸ ਕਰਕੇ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋਣ ਦੇ ਨੇੜੇ ਸਨ।
ਹਾਂ, ਉਹਨਾਂ ਲਈ ਤਾਂ ਬਹੁਤ ਵੱਡੀ ਰਾਹਤ।
ਇਸ ਨੂੰ ਇਸ ਤਰ੍ਹਾਂ ਸੋਚੋ, ਮੰਨ ਲਓ ਜਲੰਧਰ ਦਾ ਕੋਈ ਵਿਦਿਆਰਥੀ ਹੈ ਜੋ ਟੋਰਾਂਟੋ ਵਿੱਚ ਪੜ੍ਹਾਈ ਪੂਰੀ ਕਰਕੇ ਹੁਣ ਕੰਮ ਕਰ ਰਿਹਾ ਹੈ।
ਠੀਕ।
ਉਸ ਦਾ ਪਰਮਿਟ ਦੋ ਮਹੀਨਿਆਂ ਵਿੱਚ ਖਤਮ ਹੋਣ ਵਾਲਾ ਹੈ ਤੇ ਉਸ ਦੀ ਪੀਆਰ ਦੀ ਫਾਈਲ ਅਜੇ ਪ੍ਰੋਸੈਸ ਵਿੱਚ ਹੈ। ਉਹ ਤਾਂ ਬਹੁਤ ਤਣਾਅ ਵਿੱਚ ਹੋਵੇਗਾ।
ਰਾਤਾਂ ਨੂੰ ਨੀਂਦ ਨਹੀਂ ਆਉਂਦੀ ਹੋਣੀ।
ਬਿਲਕੁਲ। ਉਸ ਦੇ ਲਈ ਇਹ ਐਲਾਨ ਸਿਰਫ ਇੱਕ ਨੀਤੀਗਤ ਬਦਲਾਅ ਨਹੀਂ, ਇਹ ਇੱਕ ਗਾਰੰਟੀ ਹੈ।
ਇੱਕ ਤਰ੍ਹਾਂ ਦੀ ਸੁਰੱਖਿਆ।
ਹਾਂ, ਕਿ ਉਹ ਅਗਲੇ ਦੋ ਸਾਲ ਬਿਨਾਂ ਕਿਸੇ ਡਰ ਦੇ ਆਪਣਾ ਕੰਮ ਜਾਰੀ ਰੱਖ ਸਕਦਾ ਹੈ। ਜਾਣਕਾਰੀ ਮੁਤਾਬਿਕ ਜਿਨ੍ਹਾਂ ਨੇ ਪੀਆਰ ਲਈ ਅਰਜ਼ੀ ਦਿੱਤੀ ਹੈ, ਉਹਨਾਂ ਦੇ ਵਰਕ ਪਰਮਿਟ ਇਕੱਤੀ ਦਸੰਬਰ ਦੋ ਹਜ਼ਾਰ ਛੱਬੀ ਤੱਕ ਵਧਾ ਦਿੱਤੇ ਗਏ ਹਨ।
ਦੋ ਹਜ਼ਾਰ ਛੱਬੀ ਤੱਕ? ਇਹ ਤਾਂ ਬਹੁਤ ਬਹੁਤ ਲੰਬਾ ਸਮਾਂ ਹੈ। ਮਤਲਬ ਸਰਕਾਰ ਸਾਫ਼ ਕਹਿ ਰਹੀ ਹੈ, ਤੁਸੀਂ ਇੱਥੇ ਹੋ, ਤੁਸੀਂ ਸਾਡੇ ਸਿਸਟਮ ਦਾ ਹਿੱਸਾ ਹੋ, ਅਸੀਂ ਤੁਹਾਨੂੰ ਗੁਆਉਣਾ ਨਹੀਂ ਚਾਹੁੰਦੇ।
ਹਾਂਜੀ, ਅਨਿਸ਼ਚਿਤਤਾ ਦੀ ਜਿਹੜੀ ਤਲਵਾਰ ਲਟਕ ਰਹੀ ਸੀ, ਉਹ ਹਟਾ ਦਿੱਤੀ ਗਈ ਹੈ।
ਪਰ ਇੱਥੇ ਗੱਲ ਹੋਰ ਵੀ ਦਿਲਚਸਪ ਹੋ ਜਾਂਦੀ ਹੈ। ਜਾਣਕਾਰੀ ਵਿੱਚ ਇੱਕ ਹੋਰ ਵੱਡੀ ਗੱਲ ਸਾਹਮਣੇ ਆਈ ਹੈ।
ਪਰਿਵਾਰਾਂ ਬਾਰੇ?
ਹਾਂ, ਜੋ ਸਿਰਫ ਵਿਦਿਆਰਥੀ ਬਾਰੇ ਨਹੀਂ, ਉਸ ਦੇ ਪਰਿਵਾਰ ਬਾਰੇ ਹੈ।
ਬਿਲਕੁਲ। ਇਹ ਸ਼ਾਇਦ ਇਸ ਪਹਿਲੇ ਬਦਲਾਅ ਦਾ ਸਭ ਤੋਂ ਮਹੱਤਵਪੂਰਨ ਹਿੱਸਾ ਹੈ। ਜਿਨ੍ਹਾਂ ਲੋਕਾਂ ਨੇ ਆਪਣੇ ਜੀਵਨ ਸਾਥੀ, ਮਤਲਬ ਪਤੀ ਜਾਂ ਪਤਨੀ ਲਈ ਪੀਆਰ ਦੀ ਅਰਜ਼ੀ ਲਗਾਈ ਹੋਈ ਹੈ, ਉਹ ਹੁਣ ਉਹਨਾਂ ਨੂੰ ਓਪਨ ਵਰਕ ਪਰਮਿਟ ਤੇ ਕੈਨੇਡਾ ਬੁਲਾ ਸਕਦੇ ਹਨ।
ਹਾਂ। ਇਹ ਤਾਂ ਬਹੁਤ ਵੱਡੀ ਗੱਲ ਹੈ। ਪਹਿਲਾਂ ਤਾਂ ਸਾਲਾਂ ਬੱਧੀ ਵੱਖ ਰਹਿਣਾ ਪੈਂਦਾ ਸੀ।
ਹਾਂ, ਮਹੀਨਿਆਂ, ਕਈ ਵਾਰ ਸਾਲਾਂ ਤੱਕ। ਇਹ ਭਾਵਨਾਤਮਕ ਤੌਰ ਤੇ ਵੀ ਔਖਾ ਸੀ ਤੇ ਆਰਥਿਕ ਤੌਰ ਤੇ ਵੀ। ਹੁਣ ਉਹ ਇਕੱਠੇ ਰਹਿ ਸਕਦੇ ਨੇ ਤੇ ਦੋਵੇਂ ਜਾਣੇ ਕਾਨੂੰਨੀ ਤੌਰ ਤੇ ਕੰਮ ਕਰ ਸਕਦੇ ਨੇ।
ਇਹ ਪਰਿਵਾਰਾਂ ਲਈ ਤਾਂ ਬਹੁਤ ਚੰਗੀ ਖਬਰ ਹੈ, ਪਰ ਮੇਰੇ ਮਨ ਵਿੱਚ ਇੱਕ ਸਵਾਲ ਆ ਰਿਹਾ ਹੈ।
ਪੁੱਛੋ।
ਕੀ ਇਸ ਨਾਲ ਓਪਨ ਵਰਕ ਪਰਮਿਟ ਵਾਲਿਆਂ ਦੀ ਗਿਣਤੀ ਬਹੁਤ ਜ਼ਿਆਦਾ ਨਹੀਂ ਵੱਧ ਜਾਵੇਗੀ? ਕੁਝ ਲੋਕ ਕਹਿ ਸਕਦੇ ਨੇ ਕਿ ਇਸ ਨਾਲ ਸਥਾਨਕ ਨੌਕਰੀਆਂ ਤੇ ਦਬਾਅ ਪੈ ਸਕਦਾ ਹੈ।
ਦੇਖੋ, ਇਹ ਇੱਕ ਵਾਜਿਬ ਸਵਾਲ ਹੈ ਅਤੇ ਇਸ ਤੇ ਬਹਿਸ ਹੁੰਦੀ ਹੈ। ਸਰੋਤਾਂ ਵਿੱਚ ਸਿੱਧਾ ਇਸ ਬਾਰੇ ਕੁਝ ਨਹੀਂ ਕਿਹਾ ਗਿਆ, ਪਰ ਜੇਕਰ ਅਸੀਂ ਇਸ ਨੂੰ ਵੱਡੀ ਤਸਵੀਰ ਨਾਲ ਜੋੜੀਏ, ਆ ਕੈਨੇਡਾ ਦੀ ਨੀਤੀ ਇਹ ਦਰਸਾਉਂਦੀ ਹੈ ਕਿ ਇੱਕ ਸਥਿਰ ਅਤੇ ਖੁਸ਼ ਪਰਿਵਾਰ ਇੱਕ ਬਿਹਤਰ ਕਰਮਚਾਰੀ ਬਣਾਉਂਦਾ ਹੈ। ਜਦੋਂ ਕੋਈ ਆਪਣੇ ਪਰਿਵਾਰ ਨਾਲ ਹੁੰਦਾ ਹੈ, ਤਾਂ ਉਹ ਕੰਮ ਤੇ ਵਧੇਰੇ ਧਿਆਨ ਦਿੰਦਾ ਹੈ।
ਤੇ ਸਮਾਜ ਵਿੱਚ ਵੀ ਜਲਦੀ ਘੁਲ ਮਿਲ ਜਾਂਦਾ ਹੈ।
ਬਿਲਕੁਲ, ਤੇ ਲੰਬੇ ਸਮੇਂ ਲਈ ਦੇਸ਼ ਵਿੱਚ ਰਹਿਣ ਦੀ ਸੰਭਾਵਨਾ ਵੱਧ ਜਾਂਦੀ ਹੈ। ਇਸ ਲਈ ਸਰਕਾਰ ਇਸ ਨੂੰ ਇੱਕ ਨਿਵੇਸ਼ ਵਜੋਂ ਦੇਖ ਰਹੀ ਹੈ।
ਅੱਛਾ, ਮਤਲਬ ਉਹ ਸਿਰਫ ਇੱਕ ਹੁਨਰਮੰਦ ਕਾਮੇ ਨੂੰ ਨਹੀਂ, ਬਲਕਿ ਇੱਕ ਪੂਰੇ ਪਰਿਵਾਰ ਨੂੰ ਕੈਨੇਡੀਅਨ ਸਮਾਜ ਵਿੱਚ ਜੋੜ ਰਹੇ ਹਨ।
ਹਾਂ, ਜੋ ਅੱਗੇ ਜਾ ਕੇ ਟੈਕਸ ਦੇਵੇਗਾ ਅਤੇ ਆਰਥਿਕਤਾ ਵਿੱਚ ਯੋਗਦਾਨ ਪਾਵੇਗਾ।
ਠੀਕ ਹੈ, ਤਾਂ ਉਹ ਲੋਕਾਂ ਨੂੰ ਸਥਿਰਤਾ ਦੇ ਰਹੇ ਨੇ ਅਤੇ ਪਰਿਵਾਰਾਂ ਨੂੰ ਬੁਲਾਉਣ ਦੀ ਇਜਾਜ਼ਤ ਵੀ। ਇਸ ਤੋਂ ਅਗਲਾ ਕਦਮ ਤਾਂ ਫਿਰ ਉਹਨਾਂ ਨੂੰ ਪੱਕਾ ਕਰਨਾ ਹੀ ਹੋਵੇਗਾ।
ਬਿਲਕੁਲ ਸਹੀ ਪਕੜਿਆ। ਅਗਲੀ ਵੱਡੀ ਖਬਰ ਇਸੇ ਬਾਰੇ ਹੈ।
ਦੱਸੋ ਫਿਰ।
ਦੂਜਾ ਵੱਡਾ ਐਲਾਨ ਇੱਕ ਨਵੇਂ ਪੀਆਰ ਪਾਥਵੇ ਬਾਰੇ ਹੈ। ਇਸ ਨੂੰ T R to P R programme ਕਿਹਾ ਜਾ ਰਿਹਾ ਹੈ।
T R to P R, ਯਾਨੀ ਅਸਥਾਈ ਨਿਵਾਸੀ ਤੋਂ ਪੱਕੇ ਨਿਵਾਸੀ।
ਹਾਂ, ਜਿਹੜੇ ਲੋਕ ਪਹਿਲਾਂ ਹੀ ਕੈਨੇਡਾ ਵਿੱਚ ਹਨ, ਉਹਨਾਂ ਨੂੰ ਪੱਕੇ ਕਰਨ ਲਈ ਇੱਕ ਖਾਸ ਰਾਹ। ਸਰੋਤਾਂ ਮੁਤਾਬਿਕ ਦਸੰਬਰ ਵਿੱਚ ਇਸ ਦਾ ਐਲਾਨ ਹੋ ਸਕਦਾ ਹੈ।
ਤੇ ਕਿੰਨੇ ਕੁ ਲੋਕਾਂ ਲਈ?
ਇਸ ਤਹਿਤ ਸਾਲ ਦੋ ਹਜ਼ਾਰ ਛੱਬੀ ਲਈ ਤੇਤੀ ਹਜ਼ਾਰ ਤੋਂ ਵੱਧ ਥਾਵਾਂ ਰੱਖੀਆਂ ਗਈਆਂ ਹਨ।
ਤੇਤੀ ਹਜ਼ਾਰ ਇੱਕ ਵੱਡਾ ਅੰਕੜਾ ਹੈ, ਪਰ ਸਵਾਲ ਇਹ ਹੈ ਕਿ ਇਹ ਪ੍ਰੋਗਰਾਮ ਹੋਵੇਗਾ ਕਿਹੋ ਜਿਹਾ? ਕੀ ਇਹ ਦੋ ਹਜ਼ਾਰ ਇੱਕੀ ਵਾਲੇ ਪ੍ਰੋਗਰਾਮ ਵਰਗਾ ਹੋਵੇਗਾ?
ਜਿੱਥੇ ਬਹੁਤ ਸਾਰੇ ਲੋਕਾਂ ਨੂੰ ਅਰਜ਼ੀ ਦੇਣ ਦਾ ਮੌਕਾ ਮਿਲ ਗਿਆ ਸੀ।
ਹਾਂ, ਜਾਂ ਇਸ ਵਾਰ ਸ਼ਰਤਾਂ ਵਧੇਰੇ ਸਖਤ ਹੋਣਗੀਆਂ, ਜਿਵੇਂ ਭਾਸ਼ਾ ਦੇ ਸਕੋਰ ਜਾਂ ਖਾਸ ਕਿਸਮ ਦੇ ਕੰਮ ਦਾ ਤਜਰਬਾ?
ਦੇਖੋ, ਇਸ ਵਿੱਚ ਦਿਲਚਸਪ ਗੱਲ ਇਹ ਹੈ ਕਿ ਇਮੀਗ੍ਰੇਸ਼ਨ ਵਿਭਾਗ ਨੇ ਪਿਛਲੇ ਤਜਰਬਿਆਂ ਤੋਂ ਅ, ਸਿੱਖਿਆ ਹੈ। ਸਰਕਾਰ ਦਾ ਝੁਕਾਅ ਹੁਣ ਵਧੇਰੇ ਨਿਸ਼ਾਨਾ ਆਧਾਰਿਤ ਪਹੁੰਚ ਵੱਲ ਹੈ।
ਮਤਲਬ ਟਾਰਗੇਟਡ ਅਪਰੋਚ।
ਹਾਂਜੀ, ਇਸ ਲਈ ਪੂਰੀ ਸੰਭਾਵਨਾ ਹੈ ਕਿ ਇਹ ਪ੍ਰੋਗਰਾਮ ਦੋ ਹਜ਼ਾਰ ਇੱਕੀ ਵਾਂਗ ਸਾਰਿਆਂ ਲਈ ਖੁੱਲ੍ਹਾ ਨਹੀਂ ਹੋਵੇਗਾ।
ਤਾਂ ਫਿਰ ਕਿੰਨ੍ਹਾਂ ਤੇ ਕੇਂਦਰਿਤ ਹੋਵੇਗਾ?
ਇਹ ਉਹਨਾਂ ਖਾਸ ਖੇਤਰਾਂ ਤੇ ਕੇਂਦਰਿਤ ਹੋ ਸਕਦਾ ਹੈ ਜਿੱਥੇ ਕਾਮਿਆਂ ਦੀ ਸਭ ਤੋਂ ਵੱਧ ਘਾਟ ਹੈ, ਜਿਵੇਂ ਕਿ ਸਿਹਤ ਸੰਭਾਲ, ਉਸਾਰੀ ਜਾਂ ਤਕਨਾਲੋਜੀ।
ਅੱਛਾ, ਤਾਂ ਬਿਨੈਕਾਰਾਂ ਨੂੰ ਕੁਝ ਖਾਸ ਸਬੂਤ ਦੇਣੇ ਪੈਣਗੇ?
ਹਾਂ, ਸ਼ਾਇਦ ਇੱਕ ਖਾਸ ਪੱਧਰ ਦੇ ਕੈਨੇਡੀਅਨ ਕੰਮ ਦੇ ਤਜਰਬੇ ਅਤੇ ਭਾਸ਼ਾ ਦੀ ਮੁਹਾਰਤ ਦਾ। ਸਰਕਾਰ ਸਾਫ਼ ਤੌਰ ਤੇ ਉਹਨਾਂ ਲੋਕਾਂ ਨੂੰ ਇਨਾਮ ਦੇਣਾ ਚਾਹੁੰਦੀ ਹੈ ਜੋ ਪਹਿਲਾਂ ਹੀ ਕੈਨੇਡੀਅਨ ਆਰਥਿਕਤਾ ਵਿੱਚ ਆਪਣਾ ਯੋਗਦਾਨ ਪਾ ਰਹੇ ਨੇ।
ਤੇ ਸਿਸਟਮ ਵਿੱਚ ਪੂਰੀ ਤਰ੍ਹਾਂ ਰਚ-ਮਿਚ ਚੁੱਕੇ ਨੇ।
ਬਿਲਕੁਲ।
ਤਾਂ ਇਹ ਉਹਨਾਂ ਲੋਕਾਂ ਲਈ ਇੱਕ ਸੁਨਹਿਰੀ ਮੌਕਾ ਹੈ ਜਿਨ੍ਹਾਂ ਦੇ ਪੁਆਇੰਟ ਸ਼ਾਇਦ ਐਕਸਪ੍ਰੈਸ ਐਂਟਰੀ ਲਈ ਪੂਰੇ ਨਾ ਹੋ ਰਹੇ ਹੋਣ।
ਹਾਂ, ਪਰ ਉਹਨਾਂ ਕੋਲ ਉਹ ਹੁਨਰ ਹੈ ਜਿਸ ਦੀ ਕੈਨੇਡਾ ਨੂੰ ਇਸ ਵੇਲੇ ਸਖਤ ਲੋੜ ਹੈ।
ਤਾਂ ਇਹ ਇੱਕ ਤਰ੍ਹਾਂ ਨਾਲ ਸਿਸਟਮ ਨੂੰ ਵਧੇਰੇ ਸਮਾਰਟ ਬਣਾਉਣ ਦੀ ਕੋਸ਼ਿਸ਼ ਹੈ।
ਤੁਸੀਂ ਇਸ ਨੂੰ ਸਮਾਰਟ ਇਮੀਗ੍ਰੇਸ਼ਨ ਕਹਿ ਸਕਦੇ ਹੋ। ਉਹ ਸਿਰਫ ਗਿਣਤੀ ਨਹੀਂ ਦੇਖ ਰਹੇ, ਉਹ ਗੁਣਵੱਤਾ ਅਤੇ ਲੋੜ ਦੇਖ ਰਹੇ ਹਨ।
ਇਹ ਤਾਂ ਬਹੁਤ ਸਪਸ਼ਟ ਰਣਨੀਤੀ ਹੈ।
ਹਾਂ, ਉਹਨਾਂ ਲਈ ਇੱਕ ਅਜਿਹਾ ਵਿਅਕਤੀ ਜੋ ਪਹਿਲਾਂ ਹੀ ਇੱਥੇ ਹੈ, ਪੜ੍ਹਿਆ ਹੈ, ਕੰਮ ਕਰ ਰਿਹਾ ਹੈ, ਉਹ ਇੱਕ ਜਾਣਿਆ ਪਹਿਚਾਣਿਆ ਉਮੀਦਵਾਰ ਹੈ। ਉਸ ਦੇ ਸਫਲ ਹੋਣ ਦੀ ਸੰਭਾਵਨਾ ਕਿਸੇ ਨਵੇਂ ਆਉਣ ਵਾਲੇ ਨਾਲੋਂ ਕਿਤੇ ਵੱਧ ਹੈ।
ਠੀਕ ਹੈ, ਤਾਂ ਅਸੀਂ ਦੇਖਿਆ ਹੈ ਕਿ ਫੈਡਰਲ ਸਰਕਾਰ ਉਹਨਾਂ ਲੋਕਾਂ ਨੂੰ ਰੋਕਣ ਲਈ ਕੰਮ ਕਰ ਰਹੀ ਹੈ ਜੋ ਦੇਸ਼ ਵਿੱਚ ਹਨ। ਪਰ ਇਮੀਗ੍ਰੇਸ਼ਨ ਦੀ ਕਹਾਣੀ ਸਿਰਫ ਓਟਾਵਾ ਵਿੱਚ ਤਾਂ ਨਹੀਂ ਲਿਖੀ ਜਾਂਦੀ ਹੈ ਨਾ?
ਨਹੀਂ, ਬਿਲਕੁਲ ਨਹੀਂ।
ਸੂਬਿਆਂ ਦੀ ਵੀ ਇਸ ਵਿੱਚ ਵੱਡੀ ਭੂਮਿਕਾ ਹੁੰਦੀ ਹੈ।
ਤੇ ਸਾਡੇ ਸਰੋਤਾਂ ਵਿੱਚ ਤੀਜਾ ਵੱਡਾ ਬਦਲਾਅ ਇਸੇ ਨਾਲ ਜੁੜਿਆ ਹੋਇਆ ਹੈ। ਸੂਬੇ ਹਮੇਸ਼ਾ ਤੋਂ ਵੱਧ ਕੋਟੇ ਦੀ ਮੰਗ ਕਰਦੇ ਆਏ ਹਨ। ਕੀ ਇਸ ਵਾਰ ਉਹਨਾਂ ਦੀ ਸੁਣੀ ਗਈ?
ਸੁਣੀ ਗਈ ਹੈ, ਤੇ ਉਹ ਵੀ ਬਹੁਤ ਵੱਡੇ ਪੱਧਰ ਤੇ। ਇਹ ਸ਼ਾਇਦ ਸਾਰੇ ਬਦਲਾਵਾਂ ਵਿੱਚੋਂ ਸਭ ਤੋਂ ਵੱਡਾ ਢਾਂਚਾਗਤ ਬਦਲਾਅ ਹੈ।
ਅੱਛਾ।
ਜਾਣਕਾਰੀ ਤੋਂ ਇਹ ਗੱਲ ਸਾਹਮਣੇ ਆਈ ਹੈ ਕਿ ਪ੍ਰੋਵਿੰਸ਼ੀਅਲ ਨੋਮੀਨੇਟ ਪ੍ਰੋਗਰਾਮ ਯਾਨੀ P N P ਦਾ ਕੋਟਾ ਸਾਲ ਦੋ ਹਜ਼ਾਰ ਛੱਬੀ ਲਈ ਪਚਵੰਜਾ ਹਜ਼ਾਰ ਤੋਂ ਵਧਾ ਕੇ ਸਿੱਧਾ ਇਕਾਨਵੇਂ ਹਜ਼ਾਰ ਕਰ ਦਿੱਤਾ ਗਿਆ ਹੈ।
ਇੱਕੀ ਹਜ਼ਾਰ! ਇਹ ਤਾਂ ਲਗਭਗ ਪੈਂਹਠ ਪਰਸੈਂਟ ਦਾ ਵਾਧਾ ਹੈ। ਇਹ ਤਾਂ ਬਹੁਤ ਵੱਡਾ ਬਦਲਾਅ ਹੈ।
ਹਾਂ, ਕੋਈ ਮਾਮੂਲੀ ਵਾਧਾ ਨਹੀਂ।
ਤਾਂ ਫਿਰ ਇਸ ਦਾ ਅਸਲ ਮਤਲਬ ਕੀ ਹੈ? ਇਸ ਦਾ ਮਤਲਬ ਤਾਂ ਇਹ ਹੀ ਹੋਇਆ ਕਿ ਇਮੀਗ੍ਰੇਸ਼ਨ ਦੀ ਸ਼ਕਤੀ ਹੁਣ ਵੱਡੇ ਪੱਧਰ ਤੇ ਓਟਾਵਾ ਤੋਂ ਖਿਸਕ ਕੇ ਸੂਬਿਆਂ ਦੇ ਹੱਥਾਂ ਵਿੱਚ ਜਾ ਰਹੀ ਹੈ।
ਬਿਲਕੁਲ। ਇਸ ਦਾ ਅਸਲ ਮਤਲਬ ਇਹ ਹੈ ਕਿ ਹੁਣ ਇਮੀਗ੍ਰੇਸ਼ਨ ਇੱਕ ਆਕਾਰ ਸਭ ਲਈ ਫਿੱਟ ਵਾਲੀ ਪਹੁੰਚ ਤੋਂ ਹੋਰ ਦੂਰ ਜਾ ਰਹੀ ਹੈ।
ਕਿਵੇਂ?
ਦੇਖੋ, ਫੈਡਰਲ ਸਰਕਾਰ ਇਹ ਮੰਨ ਰਹੀ ਹੈ ਕਿ ਸੂਬੇ ਆਪਣੀਆਂ ਸਥਾਨਕ ਲੋੜਾਂ ਨੂੰ ਬਿਹਤਰ ਸਮਝਦੇ ਹਨ। ਉਦਾਹਰਣ ਵਜੋਂ, ਓਨਟਾਰੀਓ ਨੂੰ ਸ਼ਾਇਦ ਸਾਫਟਵੇਅਰ ਇੰਜੀਨੀਅਰਾਂ ਦੀ ਲੋੜ ਹੋਵੇ।
ਹਾਂ, ਪਰ ਸਸਕੈਚਵਨ ਨੂੰ ਖੇਤੀਬਾੜੀ ਦੇ ਮਾਹਿਰਾਂ ਦੀ।
ਹਾਂ, ਤੇ ਅਲਬਰਟਾ ਨੂੰ ਤੇਲ ਅਤੇ ਗੈਸ ਖੇਤਰ ਦੇ ਤਜਰਬੇਕਾਰ ਕਾਮਿਆਂ ਦੀ। ਇਹ ਵਧਿਆ ਹੋਇਆ ਕੋਟਾ ਉਹਨਾਂ ਨੂੰ ਸਹੀ ਹੁਨਰ ਵਾਲੇ ਲੋਕਾਂ ਨੂੰ ਸਿੱਧੇ ਤੌਰ ਤੇ ਨਿਸ਼ਾਨਾ ਬਣਾਉਣ ਦੀ ਤਾਕਤ ਦਿੰਦਾ ਹੈ।
ਪਰ ਇਹ ਇੱਕ ਦੋ ਧਾਰੀ ਤਲਵਾਰ ਵੀ ਹੋ ਸਕਦੀ ਹੈ, ਕਿ ਨਹੀਂ?
ਉਹ ਕਿਵੇਂ?
ਜਦੋਂ ਸੂਬੇ ਆਪਸ ਵਿੱਚ ਹੁਨਰਮੰਦ ਕਾਮਿਆਂ ਲਈ ਮੁਕਾਬਲਾ ਕਰਨਗੇ, ਤਾਂ ਕੀ ਇਸ ਨਾਲ ਕੁਝ ਖਾਸ ਖੇਤਰਾਂ ਜਿਵੇਂ ਓਨਟਾਰੀਓ ਜਾਂ ਬੀਸੀ ਨੂੰ ਬਹੁਤ ਜ਼ਿਆਦਾ ਫਾਇਦਾ ਨਹੀਂ ਹੋਵੇਗਾ? ਛੋਟੇ ਸੂਬੇ ਤਾਂ ਪਿੱਛੇ ਰਹਿ ਜਾਣਗੇ।
ਇਹ ਬਿਲਕੁਲ ਸਹੀ ਨੁਕਤਾ ਹੈ। ਇਸ ਨਾਲ ਇਮੀਗ੍ਰੇਸ਼ਨ ਦੇ ਅਮੀਰ ਤੇ ਇਮੀਗ੍ਰੇਸ਼ਨ ਦੇ ਗਰੀਬ ਸੂਬਿਆਂ ਵਿਚਕਾਰ ਪਾੜਾ ਵੱਧ ਸਕਦਾ ਹੈ।
ਹਾਂ, ਵੱਡੇ ਸ਼ਹਿਰਾਂ ਵਾਲੇ ਸੂਬੇ ਹਮੇਸ਼ਾ ਜ਼ਿਆਦਾ ਆਕਰਸ਼ਕ ਹੁੰਦੇ ਹਨ।
ਪਰ ਇਸ ਦਾ ਦੂਜਾ ਪਾਸਾ ਵੀ ਹੈ। ਇਹ ਛੋਟੇ ਸੂਬਿਆਂ ਨੂੰ ਵਧੇਰੇ ਅ, ਰਚਨਾਤਮਕ ਬਣਨ ਲਈ ਮਜਬੂਰ ਕਰੇਗਾ।
ਮਤਲਬ ਉਹ ਆਪਣੇ ਪ੍ਰੋਗਰਾਮ ਹੋਰ ਆਕਰਸ਼ਕ ਬਣਾਉਣਗੇ?
ਹਾਂ, ਜਿਵੇਂ ਕਿਸੇ ਖਾਸ ਖੇਤਰ ਵਿੱਚ ਕਾਰੋਬਾਰ ਸ਼ੁਰੂ ਕਰਨ ਲਈ ਵਾਧੂ ਸਹਾਇਤਾ ਦੇਣਾ। ਇਸ ਲਈ ਇਹ ਮੁਕਾਬਲਾ ਸ਼ਾਇਦ ਪੂਰੇ ਸਿਸਟਮ ਵਿੱਚ ਨਵੀਨਤਾ ਲਿਆਵੇ ਅਤੇ ਬਿਨੈਕਾਰਾਂ ਲਈ ਨਵੇਂ ਮੌਕੇ ਪੈਦਾ ਕਰੇ।
ਠੀਕ ਹੈ, ਤਾਂ ਅਸੀਂ ਦੇਖਿਆ ਕਿ ਸਰਕਾਰ ਕੰਮ ਕਰ ਰਹੇ ਲੋਕਾਂ ਨੂੰ ਰੋਕ ਰਹੀ ਹੈ ਤੇ ਸੂਬਿਆਂ ਨੂੰ ਵੀ ਆਪਣੀ ਮਰਜ਼ੀ ਦੇ ਲੋਕ ਚੁਣਨ ਦੀ ਵੱਧ ਤਾਕਤ ਦੇ ਰਹੀ ਹੈ।
ਪਰ ਇਮੀਗ੍ਰੇਸ਼ਨ ਸਿਰਫ ਆਰਥਿਕਤਾ ਬਾਰੇ ਤਾਂ ਨਹੀਂ ਹੁੰਦੀ, ਇਹ ਪਰਿਵਾਰਾਂ ਬਾਰੇ ਵੀ ਹੈ।
ਬਹੁਤ ਜ਼ਿਆਦਾ।
ਤੇ ਸਾਡੇ ਸਰੋਤਾਂ ਵਿੱਚ ਇਸ ਬਾਰੇ ਵੀ ਇੱਕ ਬਹੁਤ ਵੱਡੀ ਗੱਲ ਸਾਹਮਣੇ ਆਈ ਹੈ, ਖਾਸ ਕਰਕੇ ਉਹਨਾਂ ਲੋਕਾਂ ਲਈ ਜੋ ਸਾਲਾਂ ਤੋਂ ਉਡੀਕ ਕਰ ਰਹੇ ਨੇ।
ਆਪਣੇ ਮਾਪਿਆਂ ਨੂੰ ਕੈਨੇਡਾ ਬੁਲਾਉਣ ਦੀ।
ਹਾਂ, ਇਹ ਇੱਕ ਬਹੁਤ ਹੀ ਭਾਵਨਾਤਮਕ ਮੁੱਦਾ ਹੈ।
ਪਿਛਲੇ ਕਈ ਸਾਲਾਂ ਤੋਂ ਤਾਂ ਇਹ ਪ੍ਰੋਗਰਾਮ ਇੱਕ ਤਰ੍ਹਾਂ ਨਾਲ ਰੁਕਿਆ ਹੋਇਆ ਸੀ।
ਹਾਂ, ਤੇ ਕਿ ਪੁਰਾਣੀਆਂ ਅਰਜ਼ੀਆਂ ਦਾ ਬਹੁਤ ਵੱਡਾ ਬੈਕਲੌਗ ਸੀ। ਸਰੋਤ ਦੱਸਦੇ ਹਨ ਕਿ ਦੋ ਹਜ਼ਾਰ ਵੀਹ ਦੀਆਂ ਅਰਜ਼ੀਆਂ ਤੇ ਕਾਰਵਾਈ ਦੋ ਹਜ਼ਾਰ ਪੱਚੀ ਵਿੱਚ ਜਾ ਕੇ ਹੋਈ।
ਦੋ ਹਜ਼ਾਰ ਪੱਚੀ ਵਿੱਚ ਤਾਂ ਕੋਈ ਨਵੀਂ ਅਰਜ਼ੀ ਲਈ ਹੀ ਨਹੀਂ ਗਈ।
ਜਿਸ ਨਾਲ ਹਜ਼ਾਰਾਂ ਪਰਿਵਾਰ ਨਿਰਾਸ਼ ਹੋਏ ਹੋਣਗੇ। ਪਰ ਹੁਣ ਹਾਲਾਤ ਬਦਲ ਰਹੇ ਨੇ।
ਹਾਂ, ਖੁਸ਼ਖਬਰੀ ਹੈ।
ਖੁਸ਼ਖਬਰੀ ਇਹ ਹੈ ਕਿ ਇਮੀਗ੍ਰੇਸ਼ਨ ਵਿਭਾਗ ਨੇ ਸਾਲ ਦੋ ਹਜ਼ਾਰ ਛੱਬੀ ਵਿੱਚ ਮਾਤਾ-ਪਿਤਾ ਦੀ ਪੀਆਰ ਲਈ ਨਵੀਆਂ ਅਰਜ਼ੀਆਂ ਲੈਣ ਦਾ ਐਲਾਨ ਕੀਤਾ ਹੈ।
ਇਸ ਦਾ ਮਤਲਬ ਹੈ ਕਿ ਜਿਹੜੇ ਲੋਕ ਕੈਨੇਡਾ ਦੇ ਪੀਆਰ ਜਾਂ ਨਾਗਰਿਕ ਬਣ ਚੁੱਕੇ ਹਨ, ਉਹਨਾਂ ਲਈ ਆਪਣੇ ਮਾਪਿਆਂ ਨੂੰ ਸਪਾਂਸਰ ਕਰਨ ਦਾ ਰਸਤਾ ਦੁਬਾਰਾ ਖੁੱਲ੍ਹ ਰਿਹਾ ਹੈ।
ਇਹ ਤਾਂ ਉਮੀਦ ਦੀ ਇੱਕ ਨਵੀਂ ਕਿਰਨ ਹੈ।
ਯਕੀਨੀ ਤੌਰ ਤੇ, ਪਰ ਇੱਥੇ ਥੋੜਾ ਧੀਰਜ ਰੱਖਣਾ ਵੀ ਜ਼ਰੂਰੀ ਹੈ।
ਕਿਉਂ?
ਇਹ ਸਮਝਣਾ ਪਵੇਗਾ ਕਿ ਪੁਰਾਣੇ ਬੈਕਲੌਗ ਨੂੰ ਸਾਫ਼ ਕਰਨ 'ਚ ਸਾਲ ਲੱਗ ਗਏ। ਇਸ ਪ੍ਰੋਗਰਾਮ ਲਈ ਮੰਗ ਹਮੇਸ਼ਾ ਸਪਲਾਈ ਨਾਲੋਂ ਕਿਤੇ ਬਹੁਤ ਵੱਧ ਹੁੰਦੀ ਹੈ।
ਤਾਂ ਜਦੋਂ ਅਰਜ਼ੀਆਂ ਖੁੱਲਣਗੀਆਂ ਤਾਂ ਲੱਖਾਂ ਲੋਕ ਅਪਲਾਈ ਕਰਨਾ ਚਾਹਣਗੇ।
ਹਾਂ, ਪਰ ਕੋਟਾ ਸੀਮਿਤ ਹੋਵੇਗਾ। ਇਸ ਲਈ ਇੱਕ ਖੁਸ਼ਖਬਰੀ ਤਾਂ ਹੈ, ਪਰ ਇਹ ਲਾਟਰੀ ਜਿੱਤਣ ਵਰਗਾ ਹੋ ਸਕਦਾ ਹੈ।
ਮਤਲਬ ਦਰਵਾਜ਼ੇ ਖੋਲ੍ਹਣ ਵਰਗਾ ਨਹੀਂ, ਸਿਰਫ ਦਰਵਾਜ਼ੇ ਤੇ ਲੱਗੇ ਤਾਲੇ ਨੂੰ ਖੋਲ੍ਹਣ ਵਰਗਾ ਹੈ। ਅੰਦਰ ਜਾਣ ਲਈ ਫਿਰ ਵੀ ਲੰਬੀ ਕਤਾਰ ਹੋਵੇਗੀ।
ਬਿਲਕੁਲ ਸਹੀ ਕਿਹਾ।
ਤਾਂ ਇਸ ਸਭ ਦਾ ਮਤਲਬ ਕੀ ਹੈ? ਜੇ ਅਸੀਂ ਸਾਰੇ ਬਿੰਦੂਆਂ ਨੂੰ ਜੋੜ ਕੇ ਦੇਖੀਏ ਤਾਂ ਇੱਕ ਬਹੁਤ ਸਪਸ਼ਟ ਤਸਵੀਰ ਉੱਭਰ ਕੇ ਸਾਹਮਣੇ ਆਉਂਦੀ ਹੈ।
ਹਾਂ, ਇੱਕ ਪੈਟਰਨ ਦਿਸਦਾ ਹੈ।
ਪਹਿਲਾਂ, ਵਰਕ ਪਰਮਿਟ ਵਧਾ ਕੇ ਅਤੇ ਪਰਿਵਾਰਾਂ ਨੂੰ ਓਪਨ ਵਰਕ ਪਰਮਿਟ ਦੇ ਕੇ ਸਰਕਾਰ ਮੌਜੂਦਾ ਕਾਮਿਆਂ ਨੂੰ ਸਥਿਰਤਾ ਦੇ ਰਹੀ ਹੈ।
ਫਿਰ ਦੂਜਾ, T R to P R pathway ਰਾਹੀਂ ਉਹ ਇਹਨਾਂ ਸਥਿਰ ਕਾਮਿਆਂ ਨੂੰ ਪੱਕੇ ਤੌਰ ਤੇ ਰੱਖਣ ਦਾ ਰਾਹ ਬਣਾ ਰਹੀ ਹੈ।
ਠੀਕ। ਤੇ ਤੀਜਾ, ਪੀਐਨਪੀ ਕੋਟੇ ਵਿੱਚ ਭਾਰੀ ਵਾਧਾ ਕਰਕੇ ਉਹ ਇਹ ਯਕੀਨੀ ਬਣਾ ਰਹੀ ਹੈ ਕਿ ਇਮੀਗ੍ਰੇਸ਼ਨ ਨਾਲ ਸਿਰਫ ਵੱਡੇ ਸ਼ਹਿਰਾਂ ਨੂੰ ਹੀ ਨਹੀਂ, ਬਲਕਿ ਸਾਰੇ ਦੇਸ਼ ਦੀਆਂ ਸਥਾਨਕ ਲੋੜਾਂ ਪੂਰੀਆਂ ਹੋਣ।
ਅਤੇ ਚੌਥਾ, ਮਾਪਿਆਂ ਲਈ ਦਰਵਾਜ਼ੇ ਦੁਬਾਰਾ ਖੋਲ੍ਹ ਕੇ ਉਹ ਇਮੀਗ੍ਰੇਸ਼ਨ ਦੇ ਸਮਾਜਿਕ ਅਤੇ ਪਰਿਵਾਰਿਕ ਪਹਿਲੂ ਨੂੰ ਮਜ਼ਬੂਤ ਕਰ ਰਹੇ ਹਨ।
ਇਹ ਸਾਰੀਆਂ ਤਬਦੀਲੀਆਂ ਮਿਲ ਕੇ ਇੱਕ ਸਪਸ਼ਟ ਸੰਦੇਸ਼ ਦਿੰਦੀਆਂ ਹਨ, ਹੈ ਨਾ?
ਹਾਂ, ਸੰਦੇਸ਼ ਬਿਲਕੁਲ ਸਾਫ਼ ਹੈ।
ਕੈਨੇਡਾ ਹੁਣ ਸਿਰਫ ਨਵੇਂ ਲੋਕਾਂ ਨੂੰ ਆਕਰਸ਼ਿਤ ਕਰਨ ਦੀ ਦੌੜ ਵਿੱਚ ਨਹੀਂ ਹੈ, ਉਹ ਉਹਨਾਂ ਲੋਕਾਂ ਨੂੰ ਸੰਭਾਲਣ ਤੇ ਧਿਆਨ ਕੇਂਦਰਿਤ ਕਰ ਰਿਹਾ ਹੈ ਜੋ